ਚੁਪਹਿਰੇ ਦੀ ਜਿਹੜੀ ਮਾਨਤਾ ਹੈ ਨਾ, ਇਹ ਕਿੱਦਾਂ ਸ਼ੁਰੂ ਹੋਈ ਵੀ ਲੋਕਾਂ ਨੂੰ ਵੀ ਚੁਪਹਿਰੇ ਬਾਰੇ ਕਿਵੇਂ ਪਤਾ ਲੱਗਣਾ ਸ਼ੁਰੂ ਹੋਇਆ?
ਹਾਂਜੀ, ਇਹ ਇੱਕ ਨਾ ਮੈਂ ਤਾਂ ਇਹ ਸਮਝੂੰਗਾ ਵੀ ਇੱਕ ਗੁਰੂ ਦੇ ਲੜ ਲਾਉਣ ਦਾ ਇੱਕ ਹੀਲਾ ਵਸੀਲਾ ਹੈ।
ਤਰੀਕਾ ਹੈ।
ਜਿਹੜਾ ਚਮਤਕਾਰ ਆ, ਚਮਤਕਾਰ ਨੂੰ ਤਾਂ ਗੁਰਸਿੱਖ ਮੰਨਦਾ ਨਹੀਂ ਜੀ। ਗੁਰਸਿੱਖ ਭਰੋਸੇ ਤੇ ਆ, ਤੇਰੇ ਭਰੋਸੇ ਮੈਂ ਲਾਡ ਲਡਾਇਆ। ਕਿਉਂਕਿ ਮੇਰੇ ਕੋਲੇ ਸੱਤਰ ਰੁਪਏ ਸੀ, ਲੁਧਿਆਣੇ ਮੈਂ ਆਇਆ, ਪੰਜ ਸਤੰਬਰ ਨੂੰ ਆਇਆ ਤੇ ਚਲੋ ਮੇਰੀ ਡਿਊਟੀ ਹੋਈ ਗੁਰਦੁਆਰਾ ਸਾਹਿਬ, ਉਹਦੇ ਬਾਅਦ ਬਾਬਾ ਦੀਪ ਸਿੰਘ ਦੇ ਮੈਂ ਆਉਣ ਲੱਗਿਆ। ਇੰਨਾ ਮਹਾਰਾਜ ਦੀ ਕਿਰਪਾ ਹੋਈ ਨਾ, ਆ ਅਸੀਂ ਕੇਲਿਆਂ ਦੀ ਰੇਹੜੀ ਲਾਈ, ਸਾਨੂੰ ਉਹ ਮੁਰਾਦਾਂ ਮਿਲੀਆਂ, ਸਾਡੇ ਘਰ ਦੇ ਵਿੱਚ ਰੋਟੀ ਪੱਕਣੀ ਮੁਸ਼ਕਲ ਹੋ ਗਈ ਸੀਗੀ ਜਿਸ ਦਿਨ ਮੈਂ ਆਇਆ। ਅੱਜ ਸਾਡੇ ਘਰੇ ਪਤਾ ਨਹੀਂ ਕਿੰਨਾ ਕੁ ਸੌਦਾ ਪਿਆ ਹੋਣਾ। ਮੈਂ ਕਹਿੰਦਾ ਜੀ ਸਾਡੇ ਮਕਾਨ ਦਾ ਵੀ ਕੰਮ ਹੋ ਗਿਆ। ਕੱਲ੍ਹ ਮੈਨੂੰ ਕਿਸੇ ਨੇ ਜਵਾਬ ਦਿੱਤਾ ਸੀਗਾ, ਕਹਿੰਦੇ ਵੀ ਤੈਨੂੰ ਐਕਟਿਵਾ ਨਹੀਂ ਦੇਣੀ, ਵੀ ਆਪਣੀ ਕਿਸੇ ਹੋਰ ਦੀ ਲੈ ਜਾ। ਮੈਂ ਬਾਬਾ ਦੀਪ ਸਿੰਘ ਨੂੰ ਕਿਹਾ, ਮੈਂ ਤੇਰੇ ਦਰ ਤੇ ਆਇਆ, ਮੈਨੂੰ ਦਵਾ। ਮੇਰੇ ਕੋਲੇ ਵੀਰ ਜੀ ਤਕਰੀਬਨ ਪੰਜ ਛੇ ਹਜ਼ਾਰ ਰੁਪਇਆ ਸੀਗਾ, ਮੈਂ ਲੈ ਕੇ ਕੰਪਨੀ ਪਹੁੰਚ ਗਿਆ। ਵੈਸੇ ਹੀ ਉਹਨਾਂ ਨੇ ਮੈਨੂੰ ਕੁਛ ਨਹੀਂ ਪੁੱਛਿਆ, ਬਾਬਾ ਦੀਪ ਸਿੰਘ ਦਾ ਨਾਮ ਲਿਆ, ਕਹਿੰਦੇ ਤੇਰੀ ਜ਼ਮਾਨਤ ਬਾਬਾ ਦੀਪ ਸਿੰਘ ਆ।
ਹੂੰ
ਮੈਂ ਮੇਰੀ ਜ਼ਮਾਨਤ। ਉਹ ਬੰਦੇ ਇੰਨਾ ਖੁਸ਼ ਹੋਏ, ਮੈਨੂੰ ਛਾਤੀ ਨਾਲ ਲਾ ਕੇ ਕਹਿੰਦੇ ਯਾਰ ਐਕਟਿਵਾ ਤੂੰ ਲੈ ਜਾ, ਚਾਹੇ ਫਰੀ ਹੋ ਲੈ ਜਾ ਯਾਰ, ਤੇਰੇ ਤੇ ਇੰਨਾ ਮਨ ਆ ਵੀ ਜਿਹੜਾ ਬੰਦਾ ਬਾਬਾ ਦੀਪ ਸਿੰਘ ਨੂੰ ਔਰ ਗੁਰੂ ਗ੍ਰੰਥ ਸਾਹਿਬ ਤੇ ਇੰਨਾ ਸਮਰਪਿਤ ਆ।
ਬਿਲਕੁਲ, ਕੀ ਬਾਤ,
ਮੈਂ ਸ਼ਾਮ ਨੂੰ ਲਿਆ ਕੇ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਲੈ ਜਾ, ਦੋ ਦਿਨ ਵਾਸਤੇ ਲੈ ਜਾ, ਇਹ ਬਾਬਾ ਦੀਪ ਸਿੰਘ ਨੇ ਦਿੱਤੀ ਹੈ। ਬਾਬਾ ਦੀਪ ਸਿੰਘ ਵੀ ਉਹਨਾਂ ਨੇ ਇੰਨੇ ਗੁਰਬਾਣੀ ਚਾਰ ਮਹਾਰਾਜ ਸਰੂਪ ਲਿਖੇ ਨੇ। ਫਿਰ ਉਹਨਾਂ ਦਾ ਸੀਸ ਕਿਸੇ ਨੇ ਮਾ ਹਰ ਹਰਮੰਦਰ ਸਾਹਿਬ ਕਿੱਡੀ ਵੱਡੀ ਭੇਟਾ ਚੜਾਈ ਆ ਉਹਨਾਂ ਨੇ, ਸੀਸ ਕਹਿੰਦੇ ਲੋਕ ਫੁੱਲ ਚੜਾਉਂਦੇ ਨੇ, ਮੈਂ ਤੇਰੇ ਤੇ ਸੀਸ ਚੜਾਉਣਾ।
ਚੜਾਤਾ।
ਤੇ ਇੰਨੀ ਗੁਰਬਾਣੀ ਪੜ੍ਹੀ ਜਾਵੇ ਉੱਥੇ ਦਾ ਵੀਰ ਜੀ ਵੈਸੇ ਅਰਦਾਸਾਂ ਪੂਰੀਆਂ ਹੋਣ ਲੱਗ ਜਾਂਦੀਆਂ ਨੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਤੁਹਾਡੇ ਨਾਲ ਤੁਹਾਡਾ ਅੰਬਰਵੀਰ। ਤੇ ਅੱਜ ਤੁਹਾਨੂੰ ਅਸੀਂ ਲੈ ਕੇ ਆ ਚੁੱਕੇ ਹਾਂ ਮਾਡਲ ਟਾਊਨ ਦੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਕਿ ਚੁਪਹਿਰਾ ਕੱਟਿਆ ਜਾਂਦਾ ਹੈ। ਹਰੇਕ ਬੁੱਧਵਾਰ ਇੱਥੇ ਚੁਪਹਿਰਾ ਕੱਟਿਆ ਜਾਂਦਾ ਹੈ ਨਾ। ਤੇ ਆਓ ਆਪਾਂ ਇੱਕ ਬਾਬਾ ਜੀ ਨਾਲ ਮਿਲਦੇ ਹਾਂ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਉਹਨਾਂ ਤੋਂ ਉਹਨਾਂ ਨਾਲ ਕੀ ਚਮਤਕਾਰ ਹੋਇਆ ਐਸਾ ਕਿ ਉਹਨਾਂ ਦੀ ਜਿਹੜੀ ਅ, ਸ਼ਰਧਾ ਬਾਬਾ ਦੀਪ ਸਿੰਘ ਜੀ 'ਚ ਹੋਰ ਵੱਧ ਗਈ। ਤਾਂ ਸਭ ਤੋਂ ਪਹਿਲਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜਾ ਚਮਤਕਾਰ ਆ, ਚਮਤਕਾਰ ਨੂੰ ਤਾਂ ਗੁਰਸਿੱਖ ਮੰਨਦਾ ਨਹੀਂ ਜੀ। ਗੁਰਸਿੱਖ ਭਰੋਸੇ ਤੇ ਆ, ਤੇਰੇ ਭਰੋਸੇ ਮੈਂ ਲਾਡ ਲਡਾਇਆ। ਕਿਉਂਕਿ ਅਸੀਂ ਚਮਤਕਾਰਾਂ ਨੂੰ ਮੰਨਦੇ ਨਹੀਂ, ਅਸੀਂ ਤਾਂ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਜਿਹੜੀ ਬਾਣੀ ਆ। ਕਿਉਂਕਿ ਮੇਰੇ ਕੋਲੇ ਸੱਤਰ ਰੁਪਏ ਸੀ, ਲੁਧਿਆਣੇ ਮੈਂ ਆਇਆ, ਪੰਜ ਸਤੰਬਰ ਨੂੰ ਆਇਆ। ਮੈਨੂੰ ਇੱਕ ਗੁੱਡੀਆ ਮਿਲੀ ਸੀ ਸੁਲਾਨੀ ਨਾਮ ਦੀ, ਉਹ ਕਹਿੰਦੀ ਤੁਸੀਂ ਕਹਿੰਦੇ ਇੱਥੇ ਰਹੋ, ਬੜਾ ਉਹਨੇ ਮੇਰਾ ਸਾਥ ਦਿੱਤਾ। ਉਹ ਗੁੱਡੀਆ ਦਾ ਮੈਂ ਜ਼ਿੰਦਗੀ 'ਚ ਅਹਿਸਾਨ ਨਹੀਂ ਭੁੱਲ ਸਕਦਾ ਉਹ ਪਰਿਵਾਰ ਦਾ। ਉਹਨੇ ਕਿਹਾ ਲੁਧਿਆਣੇ 'ਚ ਰਹੋ, ਗੁਰੂ ਆ ਮਹਾਰਾਜ ਦਾ ਆਸਰਾ ਲਾਓ। ਤੇ ਚਲੋ ਮੇਰੀ ਡਿਊਟੀ ਹੋਈ ਗੁਰਦੁਆਰਾ ਸਾਹਿਬ, ਉਹਦੇ ਬਾਅਦ ਬਾਬਾ ਦੀਪ ਸਿੰਘ ਦੇ ਮੈਂ ਆਉਣ ਲੱਗਿਆ। ਇੰਨਾ ਮਹਾਰਾਜ ਦੀ ਕਿਰਪਾ ਹੋਈ ਨਾ, ਆ ਅਸੀਂ ਕੇਲਿਆਂ ਦੀ ਰੇਹੜੀ ਲਾਈ, ਸਾਨੂੰ ਉਹ ਮੁਰਾਦਾਂ ਮਿਲੀਆਂ, ਸਾਡੇ ਘਰ ਦੇ ਵਿੱਚ ਰੋਟੀ ਪੱਕਣੀ ਮੁਸ਼ਕਲ ਹੋ ਗਈ ਸੀਗੀ ਜਿਸ ਦਿਨ ਮੈਂ ਆਇਆ। ਅੱਜ ਸਾਡੇ ਘਰੇ ਪਤਾ ਨਹੀਂ ਕਿੰਨਾ ਕੁ ਸੌਦਾ ਪਿਆ ਹੋਣਾ। ਮੈਂ ਕਹਿੰਦਾ ਜੀ ਸਾਡੇ ਮਕਾਨ ਦਾ ਵੀ ਕੰਮ ਹੋ ਗਿਆ। ਕੱਲ੍ਹ ਮੈਨੂੰ ਕਿਸੇ ਨੇ ਜਵਾਬ ਦਿੱਤਾ ਸੀਗਾ, ਕਹਿੰਦੇ ਵੀ ਤੈਨੂੰ ਐਕਟਿਵਾ ਨਹੀਂ ਦੇਣੀ, ਵੀ ਆਪਣੀ ਕਿਸੇ ਹੋਰ ਦੀ ਲੈ ਜਾ। ਮੈਂ ਬਾਬਾ ਦੀਪ ਸਿੰਘ ਨੂੰ ਕਿਹਾ, ਮੈਂ ਤੇਰੇ ਦਰ ਤੇ ਆਇਆ, ਮੈਨੂੰ ਦਵਾ।
ਮੇਰੇ ਕੋਲੇ ਵੀਰ ਜੀ ਤਕਰੀਬਨ ਪੰਜ ਛੇ ਹਜ਼ਾਰ ਰੁਪਇਆ ਸੀਗਾ, ਮੈਂ ਲੈ ਕੇ ਕੰਪਨੀ ਪਹੁੰਚ ਗਿਆ। ਵੈਸੇ ਹੀ ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ, ਬਾਬਾ ਦੀਪ ਸਿੰਘ ਦਾ ਨਾਮ ਲਿਆ, ਕਹਿੰਦੇ ਤੇਰੀ ਜ਼ਮਾਨਤ ਬਾਬਾ ਦੀਪ ਸਿੰਘ ਆ।
ਹੂੰ
ਮੈਂ ਮੇਰੀ ਜ਼ਮਾਨਤ, ਕਹਿੰਦਾ ਮੈਂ ਖੁਦ ਮੇਰੀ ਜ਼ਿੰਮੇਵਾਰੀ ਖੁਦ ਮੈਂ ਆਪ ਆ, ਬਸ ਮੈਂ ਕਿਹਦੀ ਜ਼ਿੰਮੇਵਾਰੀ ਨਹੀਂ ਲੈਂਦਾ। ਕਿਉਂ? ਕਿਉਂਕਿ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਸਰਹੰਦ ਦਾ, ਮੇਰਾ ਇੱਥੇ ਕੋਈ ਨਹੀਂ ਹੈਗਾ ਬਾਬਾ ਦੀਪ ਸਿੰਘ ਤੋਂ ਬਗੈਰ। ਉਹ ਬੰਦੇ ਇੰਨਾ ਖੁਸ਼ ਹੋਏ, ਮੈਨੂੰ ਛਾਤੀ ਨਾਲ ਲਾ ਕੇ ਕਹਿੰਦੇ ਯਾਰ ਐਕਟਿਵਾ ਤੂੰ ਲੈ ਜਾ, ਚਾਹੇ ਫਰੀ ਹੋ ਲੈ ਜਾ ਯਾਰ, ਤੇਰੇ ਤੇ ਇੰਨਾ ਮਨ ਆ ਵੀ ਜਿਹੜਾ ਬੰਦਾ ਬਾਬਾ ਦੀਪ ਸਿੰਘ ਨੂੰ ਔਰ ਗੁਰੂ ਗ੍ਰੰਥ ਸਾਹਿਬ ਤੇ ਇੰਨਾ ਸਮਰਪਿਤ ਆ।
ਬਿਲਕੁਲ, ਕੀ ਬਾਤ,
ਮੈਂ ਸ਼ਾਮ ਨੂੰ ਲਿਆ ਕੇ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਲੈ ਜਾ, ਦੋ ਦਿਨ ਵਾਸਤੇ ਲੈ ਜਾ, ਇਹ ਬਾਬਾ ਦੀਪ ਸਿੰਘ ਨੇ ਦਿੱਤੀ ਹੈ। ਐਦੋਂ ਤੇਰੀ ਚਮਤਕਾਰ ਕੀ ਹੋਊਗਾ, ਮੈਨੂੰ ਐ ਦੱਸੋ ਵੀ ਐਡਾ ਚਮਤਕਾਰ ਆ ਜਿਹੜਾ ਮੇਰੇ ਨਾਲ ਹੋਇਆ। ਇਹ ਮੈਂ ਇਹਨੂੰ ਚਮਤਕਾਰ ਨਹੀਂ ਮੰਨਦਾ, ਮੈਂ ਇਹਨੂੰ ਮੰਨਦਾ ਵੀ ਜਿਹੜਾ ਸਤਿਗੁਰ ਦੇ ਭਰੋਸੇ ਤੇ ਇੱਥੇ ਆਉਂਦਾ ਹਰ ਇੱਕ ਮੁਰਾਦ ਹੁੰਦੀ ਆ, ਪਰ ਦਿਖਾਵਾ ਕਰਕੇ ਨਾ ਆਵੇ। ਭੇਖ ਦਿਖਾਵਾ ਜਗਤ ਕੋ ਲੋਗਨ ਕੋ ਵਸ ਕੀਨ ਹੈ।
ਬਿਲਕੁਲ ਜੀ,
ਨਾ ਬਣ ਚੱਲੇ ਤੀਰਥੀ ਮਨ ਖੋਟਾ ਤਨ ਚੋਰ, ਇੱਕ ਇੱਕ ਪਉ ਲਾਥੇ ਨੱਤਿਆ ਦੋਇ ਪੈ ਚੜਾ ਹੋਰ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ। ਜਿੰਦੀ ਮਨ ਦੇ ਵਿੱਚ ਕੋਈ ਕਠੋਰਤਾ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ,
ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਨਾ, ਇਹ ਦਰ ਨੂੰ ਮੰਨਣਾ ਨਾ। ਤੂੰ ਨਿਵੇ ਸੁਗਾਰਾ ਹੋਏ, ਕਹਿੰਦੇ ਨਿਵ ਕੇ ਆ, ਮਨ ਮੈਦਾਨ ਕਰ ਟੋਏ ਟਿੱਬੇ ਲਾਹੇ। ਮਨ ਨੂੰ ਮੈਦਾਨ ਕਰ, ਟਿੱਬੇ ਜਿਹੜਾ ਹੰਕਾਰ ਹੈ ਉਹਨੂੰ ਢਾਲ ਦੇ। ਸਾਡੀ ਸੋਚ ਜਿਹੜੀ ਭੈੜੀ ਜਿਹੜੀ ਟੋਏ ਆ ਇਹਨੂੰ ਉੱਚੀ ਕਰ ਤੇ ਇਹਨੂੰ ਢਾਲ ਕੇ ਨਾ ਫਿਰ ਇਹ ਦੇਹੀ ਰੋਗ ਨਾ ਲੱਗੇ, ਪੱਲਾ ਸਭ ਕੁਛ ਪਾਏ। ਮੇਰੇ ਦਾ ਸਤਿਗੁਰ ਨੇ ਸਭ ਕੁਛ ਪੱਲੇ 'ਚ ਪਾਤਾ, ਐਦੋਂ ਉੱਤਰ ਹੀ ਕੀ ਹੋ ਸਕਦਾ।
ਬਿਲਕੁਲ ਜੀ,
ਮੈਂ ਕਿਰਤ ਕਰਦਾ, ਚਲੋ ਠੀਕ ਆ ਗ੍ਰੰਥੀ ਦੀ ਡਿਊਟੀ ਵੀ ਕਰਦਾ, ਪਰ ਮੈਂ ਅੱਠ ਦਸ ਘੰਟੇ ਕਿਰਤ ਕਰਦਾ, ਆਪਣੀ ਕਿਰਤ ਕਰਕੇ ਉਹ ਕਰਦਾ। ਬਾਬਾ ਦੀਪ ਸਿੰਘ ਨੇ ਸਾਡੀ, ਬਾਬਾ ਦੀਪ ਸਿੰਘ ਨੇ ਹੀ ਨਹੀਂ, ਦਸਾਂ ਪਾਤਸ਼ਾਹੀ ਨੇ, ਗਿਆਰ੍ਹਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਦੀ ਬਾਂਹ ਫੜੀ ਤੇ ਸਾਡੀ ਫਿਰ ਗੁਰੂ ਨੇ ਫੜ ਲਈ। ਮੈਂ ਤਾਂ ਇਹ ਕਹਿਣਾ ਵੀ ਉਹਨਾਂ ਦੀ ਬਾਂਹ ਉਹਨਾਂ ਨੇ ਫੜੀ ਦਸਵੇਂ ਪਾਤਸ਼ਾਹ ਨੇ, ਤੇ ਸਾਡੀ ਇਹਨਾਂ ਨੇ ਫੜ ਲਈ ਹੈ ਕਿ ਨਹੀਂ?
ਬਿਲਕੁਲ ਜੀ, ਹਾਂਜੀ ਹਾਂਜੀ,
ਉਹ ਵੀ ਗੁਰਸਿੱਖ ਨੇ, ਬਾਬਾ ਦੀਪ ਸਿੰਘ ਵੀ, ਉਹਨਾਂ ਨੇ ਇੰਨੇ ਗੁਰਬਾਣੀ ਚਾਰ ਮਹਾਰਾਜ ਸਰੂਪ ਲਿਖੇ ਨੇ। ਫਿਰ ਉਹਨਾਂ ਦਾ ਸੀਸ ਕਿਸੇ ਨੇ ਮਾ ਹਰ ਹਰਮੰਦਰ ਸਾਹਿਬ ਕਿੱਡੀ ਵੱਡੀ ਭੇਟਾ ਚੜਾਈ ਆ ਉਹਨਾਂ ਨੇ ਸੀਸ। ਕਹਿੰਦੇ ਲੋਕ ਫੁੱਲ ਚੜਾਉਂਦੇ ਨੇ, ਮੈਂ ਤੇਰੇ ਤੇ ਸੀਸ ਚੜਾਉਣਾ।
ਫੁੱਲ ਸ਼ਰਾਰਤ ਹੈ, ਬਿਲਕੁਲ ਜੀ,
ਵੀ ਕਹਿਣ ਦਾ ਭਾਵ ਇਹ ਆ, ਜਿਹੜਾ ਇੱਕ ਹੋਰ ਆ ਮੁਰਾਦ ਕਾਹਤੇ ਪੂਰੀ ਹੁੰਦੀ ਆ, ਇੱਥੇ ਇੰਨਾ ਜਪ ਤਪ ਇੰਨਾ ਹੋ ਰਿਹਾ, ਜਿੱਥੇ ਇੰਨੀ ਗੁਰਬਾਣੀ ਪੜ੍ਹੀ ਜਾਵੇ ਉੱਥੇ ਦਾ ਵੀਰ ਜੀ ਵੈਸੇ ਅਰਦਾਸਾਂ ਪੂਰੀਆਂ ਹੋਣ ਲੱਗ ਜਾਂਦੀਆਂ ਨੇ।
ਬਿਲਕੁਲ ਜੀ,
ਮੈਂ ਤਾਂ ਇਹ ਗੱਲ ਕਹੂੰਗਾ, ਭਗਤੀ ਮੇ ਸ਼ਕਤੀ, ਬਸ ਇਹ ਗੱਲ ਹੈ।
ਸ਼ਕਤੀ ਹੈ, ਬਿਲਕੁਲ।
ਬਾਕੀ ਜੇ ਕੁਝ ਹੋਰ ਪੁੱਛਣਾ ਚਾਹੋ ਤੁਹਾਨੂੰ ਮੈਂ ਉਹ ਵੀ ਦੱਸ ਦਿੰਦਾ ਹੈ।
ਤੇ ਬਾਬਾ ਜੀ ਸਾਨੂੰ ਇਹ ਦੱਸੋ ਵੀ ਇੱਥੋਂ ਦੀ ਜਿੱਦਾਂ ਚੁਪਹਿਰੇ ਦੀ ਜਿਹੜੀ ਮਾਨਤਾ ਹੈ ਨਾ, ਇਹ ਕਿੱਦਾਂ ਸ਼ੁਰੂ ਹੋਈ, ਵੀ ਲੋਕਾਂ ਨੂੰ ਵੀ ਚੁਪਹਿਰੇ ਬਾਰੇ ਕਿਵੇਂ ਪਤਾ ਲੱਗਣਾ ਸ਼ੁਰੂ ਹੋਇਆ?
ਹਾਂਜੀ, ਤੁਹਾਨੂੰ ਮੈਂ ਦੱਸਦਾ ਜੀ, ਜਦੋਂ ਪਹਿਲੀ ਵਾਰ ਬਾਣੀ ਰਚੀ ਗਈ ਉੱਥੇ ਕਿੰਨਾ ਇਕੱਠ ਸੀਗਾ, ਬਾਬਾ ਬੁੱਢਾ ਜੀ ਵਰਗੇ ਸੀਗੇ, ਥੋੜੇ ਸੀਗੇ। ਹੌਲੀ ਹੌਲੀ ਜਦੋਂ ਬਾਣੀ ਦੀ ਮਹਿਮਾ ਹੁੰਦੀ ਆ ਨਾ, ਚਲੋ chaupehra sahib ਆਉਣ ਲੱਗ ਗਿਆ, ਅਗਲਾ ਕਹਿੰਦਾ ਚਲੋ ਆਪਾਂ ਚਾਰ ਘੰਟੇ ਜਪ ਤਪ ਕਰਨਾ ਹੈ। ਇਹ ਇੱਕ chaupehra sahib ਬਣਾਇਆ ਗਿਆ ਵੀ ਆਪਾਂ ਚਲੋ ਪੰਜ ਚੌਪਈ ਸਾਹਿਬ ਦੇ ਪਾਠ, ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ, ਵੀ ਆਪਾਂ ਚਾਰ ਘੰਟੇ। ਇਹ ਇੱਕ ਨਾ ਮੈਂ ਤਾਂ ਇਹ ਸਮਝੂੰਗਾ ਵੀ ਇੱਕ ਗੁਰੂ ਦੇ ਲੜ ਲਾਉਣ ਦਾ ਇੱਕ ਹੀਲਾ ਵਸੀਲਾ ਹੈ, ਤਰੀਕਾ ਹੈ।
ਤਰੀਕਾ ਹੈ।
ਮੈਂ ਕਹਿੰਦਾ ਯਾਰ ਇੱਕ ਨਾ ਜੇ ਲੜ ਲਾਈਏ ਨਾ ਅਸੀਂ ਗੁਰੂ ਗ੍ਰੰਥ ਸਾਹਿਬ ਦੇ, ਆਹ ਸੰਗਤ ਆ, ਜੇ ਘੱਟੋ ਘੱਟ ਕਿਸੇ ਦਾ ਮਨ ਇੱਥੇ ਲੱਗਿਆ ਨਹੀਂ ਹੈਗਾ, ਮੈਂ ਸਮਝੂਗਾ ਪੰਜਾਹ ਪਰਸੈਂਟ ਤਾਂ ਲੱਗਿਆ ਹੋਇਆ।
ਇਹ ਤਾਂ ਮੰਨਦੇ ਹੋ, ਭਾਵੇਂ ਦਿਖਾਵੇ ਵਾਲੇ ਨੇ ਪੰਜਾਹ ਪਰਸੈਂਟ ਦਾ ਲੱਗਿਆ ਹੋਇਆ।
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਸਾਡਾ ਗੁਰਸਿੱਖਾਂ ਦਾ ਫਰਜ਼ ਇਹੀ ਬਣਦਾ, ਕਿਸੇ ਦਸਤਾਰ ਮੁਕਾਬਲਾ ਕਰਾਓ, ਕਿਸੇ ਬੱਚਿਆਂ ਨੂੰ ਗੁਰਬਾਣੀ ਕੰਠ ਮੁਕਾਬਲੇ ਕਰਾਓ, ਕਿਸੇ ਨੂੰ kirtan ਦਾ ਕਰਾਓ, ਕਿਸੇ ਨੂੰ ਚੁਪਹਿਰਿਆਂ 'ਚ ਲੈ ਕੇ ਜਾਓ। ਅਸੀਂ ਆ ਇਹੋ ਜਿਹੇ ਪਨੀਰੀਆਂ ਨੂੰ, ਇਹੋ ਜਿਹੇ ਬੱਚਿਆਂ ਨੂੰ ਅਸੀਂ ਨੇ ਇਹੋ ਜਿਹੇ ਬੱਚਿਆਂ ਨੂੰ ਅਸੀਂ ਨਾ ਗੁਰਬਾਣੀ ਨਾਲ ਜੋੜਨਾ, ਨਾ ਕਿ ਤੋੜਨਾ।
ਤੋੜਨਾ, ਬਿਲਕੁਲ ਜੀ,
ਇੱਥੇ ਨਾ ਕਈ ਵਾਰੀ ਉਂਝ ਟੋਕ ਟਕਈਆ ਕਰੇ ਜਾਣਗੇ ਆਪਣਾ ਜਿੰਦੀ ਅਸੀਂ ਜਿਹੜਾ ਕੱਟੜ ਕੱਟੜਤਾ ਦਿਖਾਉਂਦੇ ਆ ਨਾ, ਉਹਦੇ 'ਚ ਬੰਦੇ ਟੁੱਟਦੇ ਨੇ।
ਬਿਲਕੁਲ ਜੀ,
ਤੋੜਨਾ ਨਹੀਂ ਚਾਹੀਦਾ, ਲਾਉਣਾ ਚਾਹੀਦਾ। ਮੇਰਾ ਕਹਿਣਾ ਜਿਹੜੀ ਸੰਗਤ ਹੈ, ਇਹ ਚੁਪਹਿਰਾ ਕੀ ਬਾਬਾ ਜਿਹੜਾ ਚਾਰ ਘੰਟੇ ਜਪ ਤਪ ਹੋ ਜਾਂਦਾ, ਇਹਨੂੰ ਇਹ ਚੁਪਹਿਰਾ ਕਹਿੰਦੇ ਨੇ।
ਬਿਲਕੁਲ ਜੀ,
ਮੈਂ ਤਾਂ ਇਹ ਕਹਿਣਾ ਚੁਪਹਿਰੇ ਤਾਂ ਇੱਕ ਪਾਸੇ ਰਿਹਾ, ਕਿਣਕਾ ਇੱਕ ਜਿਸ ਜੀਵ ਵਸਾਵਾ, ਜਿਹਨੇ ਇੱਥੇ ਕਿਣਕਾ ਵੀ ਆਪਣੇ ਮਨ ਦੇ ਵਿੱਚ ਵਸਾ ਲਿਆ ਨਾ, ਉਹਦੀ ਮਹਿਮਾ ਨੂੰ ਗਿਣਿਆ ਨਹੀਂ ਜਾਣਾ। ਏਕ ਘੜੀ ਆਧੀ ਘੜੀ ਆਨੀ ਆਧੀ ਹੋ ਫੁਨ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨਾ ਸੋ ਲਾਭ। ਇੱਥੇ ਜੇ ਢਾਈ ਮਿੰਟ ਦੀ ਵੀ ਇਹਨਾਂ ਦੀ ਸਫਲ ਹੈ ਇਹਨਾਂ ਦਾ, ਜੇ ਢਾਈ ਮਿੰਟ ਵੀ ਇਹਦਾ ਮਨ ਲੱਗ ਗਿਆ ਨਾ ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ ਗੁਰੂ ਗ੍ਰੰਥ ਸਾਹਿਬ ਨਾਲ, ਬਾਬਾ ਦੀਪ ਸਿੰਘ ਦੇ ਅਸਥਾਨ ਦੇ ਉੱਤੇ ਆ ਕੇ ਮਨ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ, ਕਿਉਂਕਿ ਬਾਬਾ ਦੀਪ ਸਿੰਘ ਕਿੱਥੋਂ ਬਣੇ ਨੇ?
ਬਿਲਕੁਲ ਜੀ, ਬਿਲਕੁਲ ਜੀ,
ਗੁਰੂ ਗ੍ਰੰਥ ਸਾਹਿਬ ਤੋਂ।
ਗੁਰੂ ਗ੍ਰੰਥ ਸਾਹਿਬ।
ਅਸੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ, ਅਸੀਂ ਹੋਰ ਚੀਜ਼ਾਂ ਦੇ ਨਾਲ ਨਹੀਂ ਜੁੜਨਾ।
ਠੀਕ ਹੈ।
ਇਹ ਇੱਕ ਹੀਲਾ ਵਸੀਲਾ ਹੋ ਜਾਂਦਾ, ਜਿਵੇਂ ਭਾਈ ਮਨੀ ਸਿੰਘ ਹੋ ਗਏ, ਦਸਵੇਂ ਪਾਤਸ਼ਾਹ ਹੋ ਗਏ, ਗੁਰੂ ਨਾਨਕ ਪਾਤਸ਼ਾਹ ਹੋ ਗਏ, ਉਹਨਾਂ ਨੇ ਕਿਹਦੇ ਨਾਲ ਜੋੜਿਆ? ਸਾਨੂੰ ਸ਼ਬਦ ਦੇ ਨਾਲ। ਉਹਨਾਂ ਨੇ ਵੀ ਸਾਨੂੰ ਸ਼ਬਦ ਦੇ ਨਾਲ ਜੋੜਿਆ। ਅਸੀਂ ਲੋਕਾਂ ਨੂੰ ਸ਼ਬਦ ਨਾਲ ਜੋੜਨਾ, ਨਾ ਕਿ ਅਸੀਂ ਆਪਣੇ ਕਰਾਮਾਤਾਂ ਨੂੰ ਜੋੜਨਾ, ਅਸੀਂ ਆਪਣੇ ਵੀ ਆ ਚਮਤਕਾਰਾਂ ਨਾਲ ਜੋੜਨਾ।
ਕਰਾਮਾਤਾਂ ਨਾਲ ਜੋੜਨਾ, ਬਿਲਕੁਲ ਜੀ,
ਚਮਤਕਾਰਾਂ ਨਾਲ ਜੋੜੋ, ਗੁਰੂ ਗ੍ਰੰਥ ਸਾਹਿਬ ਨਾਲ ਜੋੜੋ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਮਹਿਮਾ ਕਰਦੇ ਨੇ, ਉਹਦੇ ਘਰ ਦੇ ਵਿੱਚ ਵੀਰੇ ਬਸ ਸੁਖੇ ਸੁੱਖ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਬਿਲਕੁਲ ਜੀ।
ਜੇ ਜੇ ਇੱਥੇ ਜੇ ਆ ਕਹਿੰਦਾ ਵੀ ਜੇ ਸਤਿਗੁਰ ਨਜ਼ਰ ਕਰੇ, ਵੀ ਜੇ ਸਤਿਗੁਰ ਨਜ਼ਰ ਕਰੂਗਾ, ਸਤਿਗੁਰ ਨਜ਼ਰ ਉਹਨਾਂ ਦੇ ਕਰਦਾ ਜਿਹੜੇ ਇਹਦੇ ਹੋ ਜਾਂਦੇ ਨੇ, ਜਿਹੜੇ ਆ ਕੇ ਇਹ ਦਰ ਤੇ ਕਹਿੰਦੇ ਨੇ ਮੇਰਾ ਮੁਝ ਮੈ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ।
ਸਤਿਗੁਰ ਜੋ ਹੈ ਉਹ ਤੇਰਾ, ਸੋ ਮੇਰਾ।
ਬਸ ਉਹਨਾਂ ਵਾਸਤੇ ਇੱਥੇ ਮੁਰਾਦਾਂ ਨੇ, ਉਹਨਾਂ ਵਾਸਤੇ ਤਾਂ ਵੀਰੇ ਰੋਜ਼ ਚੁਪਹਿਰਾ, ਸਾਡੇ ਵਾਸਤੇ ਰੋਜ਼ ਚੁਪਹਿਰਾ ਹੈ, ਹਰ ਇੱਕ ਵਾਸਤੇ ਰੋਜ਼ ਚੁਪਹਿਰਾ।
ਬਿਲਕੁਲ ਜੀ,
ਸਾਡੇ ਵਾਸਤੇ ਤਾਂ ਬਾਣੀ ਆ ਜਿਹੜੀ ਚੌਵੀ ਘੰਟੇ ਹੀ ਅੰਮ੍ਰਿਤ ਆ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ ਪ੍ਰਤੱਖ ਗੁਰੂ ਨਿਸਤਾਰੇ। ਮੈਂ ਐਂਡ ਇੱਥੇ ਕਰਦਾ, ਉਹਨਾਂ ਨੂੰ ਪ੍ਰਤੱਖ ਨਿਸਾਰਦੀ ਆ ਜਿਹੜੇ ਇਤਨੇ ਭਰੋਸਾ ਰੱਖਦੇ ਨੇ। ਗੱਲ ਤਾਂ ਬਸ ਵੀਰੇ ਭਰੋਸੇ ਦੀ ਆ, ਜੇ ਜਿਹਨਾਂ ਨੂੰ ਭਰੋਸਾ ਹੀ ਨਹੀਂ ਹੈਗਾ ਜਿੱਥੇ ਮਰਜੀ ਆ।
ਬਿਲਕੁਲ ਜੀ, ਬਿਲਕੁਲ ਜੀ,
ਅੱਜ ਕੱਲ੍ਹ ਤਾਂ ਲੋਕਾਂ ਨੂੰ ਮਾਂ ਬਾਪ ਤੇ ਭਰੋਸਾ ਨਹੀਂ ਹੈਗਾ, ਇਹ ਤਾਂ ਮੰਨਦੇ ਹੋ।
ਹਾਂ ਸਹੀ ਗੱਲ ਹੈ ਜੀ,
ਮੈਂ ਤਾਂ ਕਹਿਣਾ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਮਾਂ ਤੇ ਮਾਂ ਦੀ ਯਾਰ ਪਿਤਾ ਦੀ ਸੇਵਾ ਕਰਦਾ, ਗੁਰੂ ਗ੍ਰੰਥ ਸਾਹਿਬ ਉਹਨੂੰ ਲਾਉਂਦਾ ਗੱਲ ਲੜ।
ਬਿਲਕੁਲ ਜੀ,
ਘਰੇ ਤਾਂ ਮਾਂ ਬਾਪ ਭੁੱਖੇ ਮਰਦੇ ਨੇ, ਅਸੀਂ ਗੁਰੂ ਦੇ ਆਈਏ, ਉਹ ਵੀ ਫਾਇਦਾ ਨਹੀਂ ਹੈ।
ਉਹ ਫਾਇਦਾ ਨਹੀਂ,
ਸਾਡੇ ਬੱਚੇ ਭੁੱਖੇ ਮਰਦੇ ਨੇ, ਅਸੀਂ ਗੁਰਦੁਆਰਿਆਂ 'ਚ ਫਿਰੀਏ, ਉਹ ਵੀ ਕੋਈ ਫਾਇਦਾ ਨਹੀਂ ਹੈਗਾ। ਜਿਹੜਾ ਬੰਦਾ ਗ੍ਰਸਤੀ ਦੇ ਵਿੱਚ ਲੈ ਕੇ ਆਪਣੇ ਸਹੀ ਢੰਗ ਦੇ ਨਾਲ ਪਰਿਵਾਰ ਪਾਲਦਾ, ਬਾਬਾ ਦੀਪ ਸਿੰਘ ਦਾ ਅਸਥਾਨ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਦਾ।
ਬਿਲਕੁਲ।
ਅਸੀਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਹਾਂ। ਮੇਰਾ ਬਾਪ ਸੀਗਾ, ਮੈਂ ਚੌਦਾਂ ਪੰਦਰਾਂ ਸਾਲ ਦਾ ਸੀ ਜਦੋਂ ਮਰ ਗਿਆ ਸੀ।
ਅੱਛਾ ਜੀ,
ਮੇਰੇ ਘਰਦਿਆਂ ਨੂੰ ਤੀਹ ਸਾਲ ਹੋ ਗਏ ਉਹਦੀ ਸੇਵਾ ਕਰਦਿਆਂ ਨੂੰ। ਮੈਂ ਇੱਕੋ ਗੱਲ ਕਹੀ ਸਹੁਰਿਆਂ ਨੂੰ ਵੀ ਮੇਰਾ ਪਰਿਵਾਰ ਐਸਾ ਹੋਵੇ ਜਿਹੜੀ ਮੇਰੀ ਮਾਂ ਦੀ ਸੇਵਾ ਕਰੇ, ਸਾਨੂੰ ਰੋਟੀ ਮਿਲੇ ਨਾ ਮਿਲੇ, ਮੇਰੀ ਮਾਂ ਨੂੰ ਮਿਲੇ। ਤੀਹ ਸਾਲ ਹੋ ਗਏ ਮੇਰੀ ਮਾਂ ਦੀ ਸੇਵਾ ਹੁੰਦੀ ਨੂੰ। ਅਸੀਂ ਆਪਣੀ ਮਾਂ ਨੂੰ ਨਹੀਂ ਫਟਕਾਰ ਸਕਦੇ, ਕਿਉਂਕਿ ਮੁਸਲਮਾਨ ਕਹਿੰਦੇ ਨੇ ਮਾਂ ਦੀ ਕਦਮਾਂ 'ਚ ਜੰਨਤ ਹੈ। ਇਹ ਤਾਂ ਮੰਨਦੇ ਹੋ, ਗੁਰਦੇਵ ਮਾਤਾ ਗੁਰਦੇਵ ਪਿਤਾ, ਠੀਕ ਹੈ ਨਾ?
ਬਿਲਕੁਲ
ਗੁਰਦੇਵ ਸੁਆਮੀ ਪਰਮੇਸ਼ਰਾ, ਪਹਿਲਾਂ ਮਾਂ ਫਿਰ ਪਿਤਾ ਫਿਰ ਪਰਮੇਸ਼ਰ। ਜਿਹੜਾ ਮਾਤਾ ਪਿਤਾ ਦੀ ਸੇਵਾ ਕਰਦਾ ਨਾ, ਮਾਤਾ ਪਿਤਾ ਨੂੰ ਪੁੱਛਣਾ ਹੀ ਚੁਪਹਿਰਿਆਂ ਤੇ ਆਉਣ ਦਾ ਕੀ ਫਾਇਦਾ?
ਬਿਲਕੁਲ ਜੀ।
ਇਹ ਤਾਂ ਮੰਨਦੇ ਹੋ, ਆਪਣੀ ਔਲਾਦ ਨੂੰ ਪੁੱਛਣਾ ਨਹੀਂ, ਚੁਪਹਿਰੇ ਆਉਣ ਤੋਂ ਕੀ ਫਾਇਦਾ? ਮੈਂ ਤਾਂ ਉਹ ਕਹੂੰਗਾ ਵੀ ਬਾਬਾ ਜੀ ਵੀ ਉਹਨਾਂ ਦੇ ਨਾਲ ਹੀ ਨੇ ਜਿਹੜੇ ਲੋਕ ਮਾਂ-ਬਾਪ ਦੀ ਸੇਵਾ ਕਰਦੇ ਕਰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦੇ ਨੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਹੋਏ ਨੇ।
ਮਾਂ ਬਾਪ ਦੀ ਸੇਵਾ ਕਰਦੇ ਆ।
ਸਭ ਤੋਂ ਮੈਂ ਐਂਡ ਤੇ ਫੇਰ ਮੈਂ ਲੁਧਿਆਣੇ ਜਿਹੜਾ ਮੈਂ ਆਇਆ, ਉਹ ਬੱਚੀ ਦਾ ਧੰਨਵਾਦ ਕਰਦਾ ਮੈਂ ਜਿਹੜੀ ਸੁਲਾਨੀ ਹੈ ਉਹਦਾ, ਉਹਦੀ ਮੰਮੀ ਦਾ ਹਰਵਿੰਦਰ ਕੌਰ ਮੇਰੀ ਭੈਣ ਆ, ਉਹ ਮੈਂ ਆਪਣੀ ਭੈਣ ਧਰਮ ਦੀ ਬਣਾਈ ਆ, ਤੇ ਮੇਰਾ ਭਾਣਜਾ ਰਾਹੁਲ ਤੇ ਉਹਦੇ ਪ- ਪਿਤਾ ਨੇ ਤਰਨਜੀਤ ਸਿੰਘ, ਉਹ ਪਰਿਵਾਰ ਦੇ ਨਾਲ ਮੈਂ ਇੰਨਾ ਜੁੜਿਆ, ਜਿੰਨਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਿਆ ਉਹਨਾਂ ਦੇ ਨਾਲ ਵੀ ਇੰਨਾ ਹੀ ਜੁੜਿਆ ਮੈਂ।
ਹਾਂਜੀ, ਉਹਦਾ। ਹਾਂਜੀ, ਠੀਕ ਹੈ ਜੀ,
ਬਸ ਮੇਰਾ ਜਿਹਦੀ ਹੀਲਾ ਵਸੀਲਾ ਇੱਕ ਗੁਰੂ ਗ੍ਰੰਥ ਸਾਹਿਬ, ਬਾਬਾ ਦੀਪ ਸਿੰਘ ਤੇ ਇੱਕੋ ਪਰਿਵਾਰ। ਇੱਥੇ ਮੈਂ ਕਿਸੇ ਨੂੰ ਨਹੀਂ ਮੰਨਦਾ, ਨਾ ਸਰੀਕੇ ਨੂੰ ਨਾ ਕਿਸੇ ਨੂੰ, ਬਸ ਇਹਨਾਂ ਨੇ ਬਾਂਹ ਫੜੀ ਆ। ਇੱਕ ਮੇਰਾ ਮਿੱਤਰ ਆ, ਮੇਰਾ ਜਿਹੜਾ ਭਾਈ ਆ ਛੋਟਾ ਕਰਮਜੀਤ ਸਿੰਘ ਹਿਮਾਚਲ ਆ ਜਿਹੜਾ, ਜਿਹਨੇ ਮੇਰੀ ਸਪੋਰਟ ਕਰੀ ਆ ਜ਼ਿੰਦਗੀ 'ਚ, ਉਹ ਤੋਂ ਬਗੈਰ ਮੇਰੀ ਸਪੋਰਟ ਨਹੀਂ ਕਿਸੇ ਨੇ ਕਰੀ ਮਨੁੱਖਤਾ ਦੇ ਵਿੱਚ।
ਠੀਕ ਹੈ ਜੀ।
ਬਸ ਮੈਂ ਇੰਨਾ ਹੀ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।